ਹੁਸ਼ਿਆਰਪੁਰ 'ਚ ਵਾਪਰੀ ਵੱਡੀ ਵਾਰਦਾਤ, ਬਸਪਾ ਆਗੂ ਦਾ ਗੋਲੀ ਮਾਰ ਕੇ ਕੀਤਾ ਕਤਲ। ਹੁਸ਼ਿਆਰਪੁਰ ਦੇ ਪਿੰਡ ਡਡਿਆਣਾ ਵਿੱਚ ਅੱਜ ਸਵੇਰੇ ਇੱਕ ਬਸਪਾ ਆਗੂ, ਜੋ ਕਿ ਪਿੰਡ ਦਾ ਸਰਪੰਚ ਵੀ ਸੀ, ਉਸ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਦੱਸਿਆ ਜਾਂਦਾ ਹੈ ਕਿ ਜਦੋਂ ਬਸਪਾ ਆਗੂ ਪਿੰਡ ਦੇ ਬਾਹਰ ਸੜਕ ਤੇ ਨਜ਼ਦੀਕ ਆਪਣੇ ਡੰਪ ਤੇ ਖੜਾ ਸੀ ਤਾਂ ਉੱਥੇ ਮੋਟਰਸਾਈਕਲ ਤੇ ਨੌਜਵਾਨ ਆਉਂਦੇ ਹਨ ਤੇ ਉਸ ਨਾਲ ਪਹਿਲਾਂ ਹੱਥ ਮਿਲਾਉਂਦੇ ਹਨ ਅਤੇ ਬਾਅਦ ਵਿੱਚ ਉਸ ਉੱਪਰ ਗੋਲੀਆਂ ਚਲਾ ਦਿੰਦੇ ਹਨ, ਜਿਸ ਨੂੰ ਬਾਅਦ ਵਿੱਚ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ।
ਨਹੀਂ ਵੀ ਇੰਨੇ ਦਿਨਾਂ ਦਾ ਉਹਨਾਂ ਰਿਵੋਲਵਰ ਆ। ਸਾਨੂੰ ਜਦ ਕੋਈ ਬੰਦਾ ਕਹਿ ਰਿਹਾ ਕਿ ਇੰਨੇ ਦਿਨਾਂ ਉਹਨਾਂ ਦੇ ਕੋਲ ਹਥਿਆਰ ਘੁੰਮਦਾ, ਤੇ ਪੁਲਿਸ ਕੀ ਆ? ਪੁਲਿਸ ਜਿਹੜੇ ਆ ਜਿਹੜੇ ਚਿੱਟਾ ਪੀਂਦੇ ਆ ਉਹਨਾਂ ਨੂੰ ਫੜ ਸਕਦੇ ਆ, ਨਾ ਚਿੱਟਾ ਵੇਚਣ ਵਾਲਿਆਂ ਨੂੰ ਫੜ ਸਕਦੀ ਆ, ਨਾ ਗੋਲੀਆਂ ਮਾਰਨ ਵਾਲਿਆਂ ਨੂੰ ਫੜ ਫੜ ਸਕਦੀ ਆ।
ਸਭ ਪੁਲਿਸ ਦੀ ਮਿਲੀ ਭੁਗਤ ਆ।
ਸਾਰਿਆਂ ਦੀ ਮਿਲੀ ਭੁਗਤ ਵਾ,
ਦੋ ਦੋ ਨੰਬਰ ਦੇ ਅਸਲੇ ਸਾਰਿਆਂ ਦੇ ਕੋਲ ਆ।
ਸਾਰਿਆਂ ਦੇ ਕੋਲ ਆ। ਔਰ ਇਹ ਵੀ ਗੱਲ ਸੁਣ ਲਓ, ਜਿਹੜਾ ਸਮਾਜ ਦੇ ਉੱਚੇ ਉੱਤੇ ਉੱਠਦਾ, ਜਿਹੜਾ ਸਾਡੇ ਸਮਾਜ ਦੇ ਵਿੱਚ ਬੰਦਾ ਸਿਰ ਕੱਢਦਾ ਆ, ਉਹਨੂੰ ਟਾਰਗੇਟ ਕੀਤਾ ਜਾਂਦਾ। ਟਾਰਗੇਟ ਕਿਉਂ ਕੀਤਾ ਜਾਂਦਾ? ਕਿ ਉਹ ਦੂਸਰੇ ਬੰਦੇ ਦੀ ਸਪੋਰਟ ਨਾ ਕਰ ਸਕੇ, ਇਸ ਲਈ ਉਹਨੂੰ ਇਹ ਟਾਰਗੇਟ ਕਰਕੇ ਜਿਹੜਾ ਪਲਾਨ ਕਰਕੇ ਮਾਰਿਆ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਜਿਨ੍ਹਾਂ ਦੇ ਕੁਝ ਪਹਿਲਾਂ ਝਗੜੇ ਹੋਏ ਆ, ਉਹਨਾਂ ਨਾਲ ਬੈਠ ਕੇ ਰਾਜੀਨਾਮੇ ਹੋਏ ਆ, ਉਹਨਾਂ ਨੂੰ ਪਤਾ ਕਿ ਯਾਰ ਤੈਨੂੰ ਨਮੋਸ਼ੀ ਦੇਤੀ ਆ। ਉਹਨਾਂ ਨੇ ਅੱਜ ਜਿਹੜਾ ਇਹੋ ਕੰਮ ਕਰਾਇਆ, ਉਹ ਪਲੈਨਿੰਗ ਦੇ ਤਹਿਤ ਦੂਸਰੇ ਬੰਦੇ ਨੇ ਹਾਇਰ ਕਰਕੇ ਉਹਨੂੰ ਇਹ ਕੰਮ ਕਰਵਾਇਆ। ਅਸੀਂ ਪ੍ਰਸ਼ਾਸਨ ਨੂੰ ਇਹ ਵੀ ਵਾਰਨਿੰਗ ਦੇ ਦੇਣਾ ਚਾਹੁੰਦੇ ਆ ਕਿ ਉਹ ਸਾਡਾ ਭਰਾ ਸੀਗਾ, ਜੇ ਕਿਸੇ ਨੇ ਅੱਜ ਸ਼ਾਮ ਤੱਕ ਅਰੈਸਟ ਨਾ ਹੋਈ, ਉਹਨਾਂ ਦੇ ਘਰ ਵੀ ਲੂ ਦਾਂਗੇ ਤੇ ਹੁਸ਼ਿਆਰਪੁਰ ਦਾ ਏਰੀਆ ਵੀ ਸਾਰਾ ਲੂ ਦਾਂਗੇ।
ਤੇ ਜਿੱਥੇ ਸਾਡੇ ਹੱਥ ਆਏ ਅਸੀਂ ਵੀ ਜਾਮੇ ਮਾਰ ਦੇਣੇ ਆ।
ਇਹ ਦੱਸ ਦਿੰਦੇ ਆ, ਪ੍ਰਸ਼ਾਸਨ ਇੱਥੇ ਸੁਣਦਾ ਵੀ ਆ।
ਅਸੀਂ ਚੂੜੀਆਂ ਨਹੀਂ ਮੰਨਦੇ ਹੁੰਦਾ।
ਮਹਿੰਦਰ ਭਾਜੀ, ਅੱਜ ਹੋਇਆ ਕੀ ਸੀਗਾ ਭਾਜੀ? ਕਿੱਥੋਂ ਦੇ ਰਹਿਣ ਵਾਲੇ ਨੇ ਭਾਜੀ?
ਭਾਜੀ ਦੇਖੋ, ਮੈਂ ਉਸ ਲਈ ਨਹੀਂ ਸੀ, ਮੇਰੇ ਭਾਜੀ ਆ ਵੱਡੇ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇਦਾਂ ਇਦਾਂ ਕਰਕੇ ਜਿਹੜਾ ਸਾਡਾ ਵੱਡਾ ਭਰਾ ਸਰਬ ਸੰਦੀਪ ਚੀਨਾ, ਉਹਨੇ ਗੋਲੀ ਮਾਰ ਦਿੱਤੀ ਆ। ਜਦੋਂ ਸਾਨੂੰ ਪਤਾ ਲੱਗਾ ਅਸੀਂ ਕੇਡੀਐਮ ਪਹੁੰਚ ਗਏ, ਪਰ ਜਿਹੜੇ ਵੀਰ ਦੱਸਦੇ ਉਹ ਜਿਹੜੇ ਆਂਦੇ ਪਏ ਸੀ, ਉਹ ਰਸਤੇ 'ਚ ਦਮ ਤੋੜ ਦਿੱਤਾ। ਉਹ ਆਪਣੇ ਡੰਪ ਤੇ ਆਏ ਆ, ਡੰਪ ਤੇ ਤਿੰਨ ਬੰਦੇ ਮੋਟਰਸਾਈਕਲ ਤੇ ਆਏ, ਮੂੰਹ ਬੰਨੇ ਹੋ ਸੀਗੇ। ਉਹਨਾਂ ਨੇ ਗੋਲ ਰਿਵਾਲਵਰ ਹੱਥ ਮਿਲਾਇਆ, ਹੱਥ ਮਿਲਾ ਕੇ ਨਾਲੇ ਰਿਵਾਲਵਰ ਕੱਢ ਕੇ ਸਿੱਧੀ ਇੱਥੇ ਸੱਜੇ ਪਾਸੇ ਗੋਲੀ ਮਾਰੀ ਆ, ਜਿੱਦਾਂ ਪਲਾਨ ਕਰਕੇ। ਹੁਣ ਕਿਉਂਕਿ ਇਸ ਵੇਲੇ ਉਹ ਸਿਰ ਕੱਢਵਾਂ ਚੱਲ ਰਿਹਾ ਸੀ ਬਿਜ਼ਨਸ ਦੇ ਵਿੱਚ, ਆਪਣੇ ਸਮਾਜ ਨੂੰ ਸਪੋਰਟ ਵੀ ਕਰ ਰਿਹਾ ਸੀਗਾ। ਜਿਹੜੀਆਂ ਮਨੂਵਾਦੀ ਤਾਕਤਾਂ ਆ ਔਰ ਜਿਹੜੇ ਆਸੇ-ਪਾਸੇ ਬਿਜ਼ਨਸਮੈਨ ਆ, ਉਹ ਨਹੀਂ ਚਾਹੁੰਦੇ ਕਿ ਸਾਡਾ ਸਿਰ ਕੱਢ ਕੇ ਜਿਹੜਾ ਸਾਡੇ ਤੋਂ ਉੱਤੇ ਜਾਵੇ ਕੋਈ।
ਕੋਈ ਭਾਜੀ ਦੀ ਰੰਜਿਸ਼ ਵਗੈਰਾ ਵੀ ਸੀ, ਕੋਈ ਲੜਾਈ ਝਗੜਾ ਬਿੰਦਰ ਭਾਜੀ ਚੱਲ ਰਿਹਾ ਸੀਗਾ?
ਭਾਜੀ ਰੰਜਿਸ਼ ਕੋਈ ਨਹੀਂ, ਉਹ ਦੇਖੋ ਇਹਨੇ ਇਹ ਤਾਂ ਯਾਰ ਬੰਦਾ ਹੀ ਬਹੁਤ ਠੰਡਾ ਸੀ, ਇਹਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਆਪਸ ਵਿੱਚ ਹੀ ਨਿਆਣੇ ਜਿਹੜੇ ਅੱਜ ਕੱਲ੍ਹ ਬਥੇਰੇ ਲੜਦੇ ਆ, ਜੇ ਉਹਨਾਂ ਨੂੰ ਬੁਲਾ ਕੇ ਆਪਾਂ ਬਿਠਾ ਕੇ ਕਿਸੇ ਦਾ ਰਾਜੀਨਾਮਾ ਕਰਾ ਦਿੰਦੇ ਆ, ਤੇ ਉਹ ਮੈਂ ਕਿਸੇ ਰਾਜੀਨਾਮਾ ਕਰਾਉਂਦਾ ਮੈਨੂੰ ਗੋਲੀ ਮਾਰਨਗੇ? ਮੈਂ ਤਾਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਬੱਚਿਆਂ ਨੂੰ ਸਮਝਾਉਣ ਵਾਲਾ ਆ, ਪਰ ਉਹਨਾਂ ਨੇ ਇਹ ਭਾਜੀ ਦੇ ਨਾਲ ਖੁੰਦਕ ਕੱਢੀ ਆ। ਔਰ ਇਹਨਾਂ ਨੂੰ ਪ੍ਰਸ਼ਾਸਨ ਨੂੰ ਪਤਾ ਵੀ ਇਹ ਬੰਦੇ ਕਿੱਥੇ ਦੇ ਆ। ਇਸ ਵੇਲੇ ਇੱਕ ਵੀ ਬੰਦਾ ਜਿਹੜਾ ਉਹਨਾਂ ਨੂੰ ਇਹਨਾਂ ਟਾਰਗੇਟ ਤੇ ਨਹੀਂ ਕੀਤਾ ਲਾਣ ਉਹਨਾਂ ਦਾ।
ਕਿ- ਕਿਹੜੇ ਬੰਦੇ ਲੱਗਿਆ ਪਛਾਣ ਚਾਹੇ ਕਿਹਨਾਂ ਨੇ ਮਾਰੀਆਂ ਜੀ ਗੋਲੀਆਂ?
ਹਾਂ, ਪਛਾਣ ਚ ਆਏ ਆ, ਉਹ ਇੱਥੇ ਅਸਲਪੁਰ ਦੇ ਬੰਦੇ ਆ, ਉਹਨਾਂ ਦੇ
ਕਿਹੜੇ ਬੰਦੇ ਆ ਜੀ?
ਪਹਿਲਾਂ ਵੀ ਕਦੇ ਤੂੰ ਤੋਂ ਮੈਂ ਹੋਈ ਤੁਹਾਡੀ?
ਪਹਿਲਾਂ ਕਾਫੀ ਚਿਰ ਪਹਿਲਾਂ ਨਿਆਣਿਆਂ ਦੀ ਤੂੰ ਤੂੰ ਮੈਂ ਹੋਈ ਆ। ਜੇ ਨਿਆਣਿਆਂ ਦੀ ਤੂੰ ਤੂੰ ਮੈਂ ਹੋਈ ਆ, ਬੱਚਿਆਂ ਦਾ ਕੀ, ਵੱਡਿਆਂ ਦਾ ਕੀ ਕਸੂਰ ਆ? ਵੱਡੇ ਦਾ ਹਮਰੇਕ ਨੂੰ ਸਮਝਾਉਂਦੇ ਆ ਸਾਰਿਆਂ ਨੂੰ, ਪਰ ਇਹ ਜੋ ਕੰਮ ਹੋਇਆ ਪਲੈਨਿੰਗ ਦੇ ਤਹਿਤ ਹੋਇਆ। ਅੱਜ ਜੇ ਇਹ ਸ਼ਾਮ ਤੱਕ ਜਿਹੜਾ ਨਾ ਅਰੈਸਟ ਕੀਤੇ ਗਏ ਤੇ ਭਾਜੀ ਫੇਰ ਕੱਲ ਨੂੰ ਉਹਨਾਂ ਦੇ ਘਰ ਵੀ ਲੂਤੇ ਜਾਣੇ ਆ, ਜਿੱਥੇ ਸਾਨੂੰ ਮਿਲ ਗਏ ਅਸੀਂ ਵੀ ਸ਼ਰੇਆਮ ਟੰਕ ਮਾਰ।
ਭਾਈ ਸਾਹਿਬ ਅ, ਸਰ ਕਿਆ ਸੰਦੀਪ ਭਾਜੀ ਸਰਪੰਚ ਵੀ ਹੈ ਮੌਜੂਦਾ ਸਰ?
ਸਰਪੰਚ ਵੀ ਹੈ ਭਾਜੀ ਡਡਿਆਣੇ ਤੋਂ,
ਕਿਹੜੇ ਪਿੰਡ ਦੇ ਜੀ?
ਡਡਿਆਣਾ ਕਲਾਂ,
ਡਡਿਆਣਾ ਕਲਾਂ ਦੇ ਕਿ ਡਡਿਆਣਾ ਦੇ?
ਡਡਿਆਣਾ ਕਲਾ।
ਠੀਕ ਹੈ, ਕਿੰਨੇ ਸਮੇਂ ਤੋਂ ਸਰਪੰਚ ਹੈ ਜੀ ਉੱਥੋਂ?
ਡਡਿਆਣਾ ਕਲਾਂ। ਦਸ ਸਾਲ
ਦਸ ਸਾਲ ਤੋਂ ਸਰਪੰਚ ਆ ਉੱਥੇ ਭਾਜੀ।
ਦਸ ਸਾਲ ਤੋਂ ਸਰਪੰਚ ਹੈ। ਤੇ ਭਾਜੀ ਦਾ ਕਾਰੋਬਾਰ ਕਿਆ ਸੀਗਾ ਜੀ?
ਭਾਜੀ, ਇਹਨਾਂ ਦਾ ਕਾਰੋਬਾਰ ਪਹਿਲਾਂ ਰੇਤਾ ਦਾ ਸੀ, ਹੁਣ ਇਹਨਾਂ ਨੇ ਇੱਕ ਜਿਹੜੀ ਫੈਕਟਰੀ ਲਾਈ ਆ ਇਹ ਬਲੋਕਾਂ ਦੀ, ਜੋ ਸੀਮਿੰਟ ਦੀਆਂ ਇੱਟਾਂ ਬਣਦੀ ਆ।
ਬਲਾਕ ਦੀ।
ਇਸ ਵੇਲੇ ਬਹੁਤ ਵਧੀਆ ਸਮਾਜ ਦੇ ਵਿੱਚ ਔਰ ਆਪਣੇ ਭਰਾਵਾਂ ਦੇ ਵਿੱਚ ਵੀ ਸੇਵਾ ਲਈ ਅੱਗੇ ਵੱਧ ਕੇ ਚੱਲ ਰਹੇ ਸੀਗੇ। ਉਹ ਹੋ ਸਕਦਾ ਸੀ ਅੱਗੇ ਜਾ ਕੇ ਸ਼ਾਇਦ ਇਲੈਕਸ਼ਨ ਵੀ ਲੜਨ।
ਫਿਲਮ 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 ਆ ਰਹੀ ਸੀ।
ਪਰ ਸਾਨੂੰ ਪਤਾ ਲੱਗਿਆ ਕਿ ਭਾਜੀ ਹੁਣਾਂ ਦੀ ਇੱਕ ਜੈ ਭੀਮ ਫਿਲਮ ਵੀ ਆ ਰਹੀ ਸੀ, ਉਹਦੇ
ਹਾਂ, ਉਹਦੀ
ਆ ਰਹੀ ਸੀ ਭਾਜੀ,
ਲਈ ਜਲਦ
ਤਿਆਰੀ ਚੱਲਦੀ ਸੀ।
ਇਹੀ ਤਾਂ ਗੱਲ ਆ।
ਮੁੰਬਈ ਜਾ ਰਹੇ ਸੀਗੇ ਭਾਜੀ।
ਦੇਖੋ, ਇਹੀ ਗੱਲ ਆ ਕਿ ਜੈ ਭੀਮ ਫਿਲਮ ਆ ਰਹੀ ਆ, ਉਹਦੇ ਵਿੱਚ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਸੀਗੇ। ਜਿਹੜਾ ਦੂਸਰੀਆਂ ਤਾਕਤਾਂ ਆ, ਮਨੂਵਾਦ ਤਾਕਤਾਂ, ਉਹਨੇ ਚਾਹੁੰਦੀ ਆ ਕਿ ਇਹ ਲੋਕ ਜਿਹੜਾ ਸਮਾਜ ਆ ਪੜ੍ਹ ਲਿਖ ਕੇ ਜਾਗਰੂਕ ਹੋਵੇ। ਇਹ ਤਾਂ ਬਸ ਉਹੀ ਉੱਥੇ ਜਾ ਕੇ ਮੱਥੇ ਟੇਕੇ ਜਾਣ, ਉਹੀ ਲੋਕ ਆਪਣੇ ਨਿਆਣਿਆਂ ਨੂੰ ਨਾ ਪੜ੍ਹਾਉਣ, ਅੰਧ ਵਿਸ਼ਵਾਸੀ ਬਣ ਕੇ ਰਹਿਣ। ਇਸ ਕਰਕੇ ਉਹ ਜਿਹੜੀ ਫਿਲਮ ਸੀ ਲੋਕਾਂ ਨੂੰ ਜਾਗਰਤ ਕਰਨ ਲਈ ਸੀਗੀ, ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ ਸੀ, ਹੈਲਥ ਦੇਣ ਲਈ ਸੀ, ਪਰ ਇਹਨਾਂ ਲੋਕਾਂ ਨੇ ਸਾਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਿਆ।